ਹਾਂ ਜੀ ਅੱਗੇ ਅੱਗੇ ਅਨੁਕੁਨਤਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਪਤੇ ਸਰਉਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਗਜੈਕਟਿਵ ਦੀ ਮੀਟਿੰਗ ਉਹ ਅੱਜ ਕੋਈ ਜਿਹਦੇ ਵਿੱਚ ਚੇਚੇ ਤੌਰ ਦੇ ਉੱਤੇ ਪੰਜ ਚਾਰ ਮੁੱਦੇ ਜਿਹੜੇ ਉਹ ਬਹੁਤ ਜ਼ਰੂਰੀ ਆ ਉਹ ਸਾਰੇ ਡਿਸਕਸ ਵੀ ਕੀਤੇ ਗਏ ਉਹਨਾਂ ਦੇ ਵਿੱਚ ਸਭ ਤੋਂ ਮੋਡਾ ਵੱਡਾ ਮੁੱਦਾ ਜਿਹੜਾ ਉੱਪਰ ਕੇ ਸਾਹਮਣੇ ਆਇਆ ਕਿ ਸੈਂਟਰ ਦੀ ਸਰਕਾਰ ਬੁਲਾਓ ਸਾਹਿਬ ਸ੍ਰੀ ਗੁਰੂ ਨਾਨਕ ਦੇ ਪਾਤਸ਼ਾਹ ਜੀ ਨੇ 550ਵੇਂ ਪ੍ਰਕਾਸ਼ ਦਿਹਾੜੇ ਤੇ ਬੰਦੀ ਸਿੰਘਾਂ ਦੀਆਂ ਜਿਹੜੀਆਂ ਸਜ਼ਾਵਾਂ ਉਸ ਮਾਫ਼ ਕਰ ਲਈ ਤੇ ਕੁਝ ਜਿਹੜੀਆਂ ਉਹ ਕਮਿਊਟ ਕਰਕੇ ਉਮਰਕੈਦ ਚ ਉਹ ਤਬਦੀਲ ਕਰਨ ਦਾ ਨੋਟੀਫਿਕੇਸ਼ਨ ਹੋਈ ਸੀ ਬਕਾਇਦਾ ਪਹਿਲਾਂ ਐਲਾਨ ਹੋਇਆ ਫਿਰ ਨੋਟੀਫਿਕੇਸ਼ਨ ਹੋਈ ਜਿਹਦੇ ਵਿੱਚ ਭਾਈ ਮਲਵਾਨ ਸਿੰਘ ਜੀ ਰਾਜਵਾਨਾ ਉਹਨਾਂ ਦੀ ਫਾਂਸੀ ਦੀ ਸਜ਼ਾ ਨੂੰ ਉਮਰਕੈਦ ਵਿੱਚ ਬਦਲ ਦਿੱਤੀ ਇਹ ਐਲਾਨ ਹੋਇਆ ਸੀ ਐਲਾਨ ਤੋਂ ਬਾਅਦ ਇਹਦੀ ਨੋਟੀਫਿਕੇਸ਼ਨ ਵੀ ਹੋ ਗਈ ਬਕਾਇਦਾ ਤੌਰ ਤੇ ਉਹ ਕਾਪੀਆਂ ਵੀ ਮੌਜੂਦ ਆ ਅੱਜੇ ਡਿਸਕਸ ਹੋਇਆ ਕਿ ਧੰਗ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਇਸ ਧਰਤੀ ਤੇ ਸਤਿਗੁਰਾਂ ਨੇ ਸਭ ਤੋਂ ਪਹਿਲਾਂ ਸਾਰਿਆਂ ਧਰਮਾਂ ਨੂੰ ਸੁਰੱਖਿਅਤ ਰੱਖਣ ਲਈ ਸਿੱਖ ਪੰਥ ਦੇ ਬਾਣੀ ਸਹਿਬ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਬਾਬਰ ਨੂੰ ਜਾਬਰ ਕਿਹਾ ਤੇ ਜੇਲਾਂ ਦੇ ਵਿੱਚ ਵੀ ਸਤਿਗੁਰ ਜੀ ਨੂੰ ਜਾਣਾ ਪਿਆ ਤੇ ਸਤਿਗੁਰ ਜੀ ਨੇ ਉਹ ਜਿਹੜੀ ਇੱਕ ਰੀਤ ਚਲਾਈ ਸੀ ਸਰਬੱਤ ਦੇ ਭਲੇ ਦੀ ਇੱਕ ਓੰਕਾਰ ਦੇ ਪਵਿੱਤਰ ਸਿਧਾਂਤ ਦੀ ਉਹ ਨਿਰੰਤਰ ਅੱਜ ਤੱਕ ਓਵੇਂ ਜਾ ਰਹੀ ਆ ਸਿੱਖ ਪਾਥ ਦੇ ਵਿੱਚ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਇੱਕ ਧਰਮ ਦੀ ਰੱਖਿਆ ਲਈ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਦੀ ਉਹ ਪ੍ਰਣਾਲੀ ਤਹਿਤ ਆਪਣਾ ਸੀਸ ਦਾ ਬਲੀਦਾਨ ਦਿੱਲੀ ਦੀ ਧਰਤੀ 'ਤੇ ਜਾ ਕੇ ਕੀਤਾ ਦੇਦੇਪੇ ਤਿੰਨ ਮਹਾਨ ਸੇਕਬੀ ਸ਼ਾਮਲ ਸੀ ਤੇ ਚਰਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਦੀ ਅੱਜ ਦੀ ਐਗਜ਼ੈਕਟਿਵ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਤੇ ਦੇਸ਼ ਦੇ ਹੋਮ ਮਿਨਿਸਟਰ ਪਰਸੋਂ ਇਹ ਮੰਗ ਕਰਦੀ ਆ ਕਿ ਆ ਸਮਾਂ ਆ ਸਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ 305ਵੇਂ ਪੰਜਾਵੇਂ ਸ਼ਹੀਦੀ ਗੁਰਪਰਮੋਹਨਾਰ ਹੈ ਸਾਰੇ ਪੰਜਾਬ ਦੇ ਨੇ ਦੇਸ਼ ਵਿਦੇਸ਼ ਚ ਸਾਰੇ ਸਿੱਖ ਵੀ ਤੇ ਸਾਰੇ ਸੈਕਟ ਵੀ ਇਕੱਠੇ ਹੋ ਕੇ ਉਹ ਜਿਹੜੀ ਨੋਟੀਫਿਕੇਸ਼ਨ ਵੀਜ਼ਾ ਆਉਣੀ ਆਈ ਉਹ ਤੁਰੰਤ ਲਾਗੂ ਕੀਤੀ ਜਾਵੇ ਕਿਉਂਕਿ ਮੈਂ ਸਮਝਦਾ ਇਹ ਇੱਕ ਸੱਚੀ ਤੇ ਸੁੱਚੀ ਸ਼ਰਧਾਂਜੜੀ ਹੋਊਗੀ ਸਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਵੀ ਤੇ ਸਿੱਖ ਸਿੱਖ ਕੌਮ ਨੂੰ ਵੀ ਕਿਉਂਕਿ ਲੰਬੇ ਆਸੇ ਤੋਂ ਜਿਹੜੇ ਜੇਹਲਾਂ ਦੇ ਵਿੱਚ ਬੈਠੇ ਆ ਜਾਂ ਭਾਈ ਬਲਵੰਤ ਸਿੰਘ ਰਾਜਵਾਨਾ ਬੈਠੇ ਆ ਉਹ ਸਰਕਾਰ ਆਪਣਾ ਵਾਦਾ ਪੂਰਾ ਕਰੇ ਇਹ ਅੱਜ ਮੁੱਖ ਤੌਰ ਤੇ ਉੱਤੇ ਸਾਡਾ ਡਿਸਕਸ ਹੋਇਆ ਦੂਸਰਾ ਜਿਹੜਾ ਸਭ ਤੋਂ ਇੱਕ ਖੁਦਾਈ ਘਟਨਾ ਪਿਛਲੇ ਦਿਨੀ ਸ਼੍ਰੀ ਨਗਰ ਰੱਖੇ ਵਾਪਰੀ ਸੀ ਉਹਦੀ ਵੀ ਅੱਜ ਸ਼ਮਨੀ ਗੁਰਦੁਆਰਾ ਪ੍ਰਬੰਧ ਕਮੇਟੀ ਦੀ ਇੱਕ ਜੈਕਟਿਵ ਨੇ ਉਹ ਨੂੰ ਸਿੱਖ ਪੰਥ ਦੀ ਇੱਕ ਮਹਾਨ ਪੀੜਾ ਵੀ ਦੱਸਿਆ ਕਿ ਸਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸ਼ਹੀਦੀ ਗੁਰਪੁਰ ਮਨਾ ਰਹੇ ਆ ਤੇ ਆਪਾਂ ਭੰਗੜੇ ਪਾ ਰਹੇ ਆ ਤੇ ਉੱਥੇ ਗਾਣੇ ਗਾਏ ਜਾ ਰਹੇ ਆ ਉਹ ਵੀ ਜਿਹੜੇ ਪ੍ਰਬੰਧਕ ਕਰਤਾ ਉਹਨਾਂ ਦੀ ਹਾਜ਼ਰੀ ਦੇ ਵਿੱਚ ਸੋ ਇਸ ਕਰਕੇ ਕਿਉਂਕਿ ਮਸਲਾ ਹੁਣ ਜਿਹੜੀ ਕਾਲ ਤੱਕ ਸਾਹ ਤੇ ਚਲਿਆ ਗਿਆ ਅਸੀਂ ਆਪਣੇ ਤੌਰ ਤੇ ਵੀ ਮੰਗ ਕਰਦੇ ਆ ਕਿ ਇਹਦੇ ਉੱਤੇ ਜੋ ਕਾਰਵਾਈ ਹੋਣੀ ਚਾਹੀਦੀ ਆ ਤਾਂ ਕਿ ਕੋਈ ਗਾਂ ਹਮਾਕਦ ਨਾ ਕਰ ਸਕੇ ਇਹੋ ਜਿਹੀ ਕਿਉਂਕਿ ਏਡੀ ਵੱਡੀ ਸ਼ਤਾਪਦੀ ਹੋਵੇ ਤੇ ਸ਼ਤਾਪਦੀ ਨੂੰ ਆਪਾਂ ਇਸ ਤਰਜ ਤੇ ਰੋਲਣ ਦਾ ਯਤਨ ਕਰੀਏ ਕਿ ਸਿੱਖਾਂ ਦੇ ਜਿਹੜੇ ਆ ਉਹ ਜ਼ਖਮ ਹੁੰਦੇ ਇਸ ਗੱਲ ਦੇ ਨਾਲ ਦੇਖ ਤੇ ਵਿਦੇਸ਼ ਦੇ ਵਿੱਚ ਹਰ ਇੱਕ ਨੇ ਇਸ ਗੱਲ ਨੂੰ ਬਹੁਤ ਵੱਡਾ ਪੀੜਾ ਮਹਿਸੂਸ ਕੀਤੀ ਆ ਤੋਂ ਇਹ ਵੀ ਅੱਜ ਦੀ ਐਗਜ਼ੈਕਟਿਵ ਦੇ ਵਿੱਚ ਸਕਸ ਹੋਇਆ ਕਿ ਇਹਨਾਂ ਤੇ ਤੁਰੰਤ ਸ਼੍ਰੀ ਅਕਾਲਤਾਖ ਸਾਹਿਬ ਜੋ ਫੰਦੀ ਕਾਰਵਾਈ ਕਰਕੇ ਇਹੋ ਜਿਹੀਆਂ ਜਿਹੜੀਆਂ ਹਰਕਤਾਂ ਉਹ ਰੋਕੀਆਂ ਜਾਣ ਤੀਸਰਾ ਜਿਹੜਾ ਸਾਡੇ ਸਾਹਿਬ ਸ਼੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਨਾਂ ਦੇ ਉੱਤੇ ਸ਼੍ਰੀ ਗੁਰੂ ਰਾਮਦਾਸ ਮੈਡੀਕਲ ਯੂਨੀਵਰਸਿਟੀ ਚੱਲ ਰਹੀ ਹੈ ਉਹਦੇ ਵਿੱਚ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਉਹ ਉੱਥੇ ਆਉਂਦੀਆਂ ਉਹਨਾਂ ਦੇ ਲੰਗਰ ਦਾ ਪ੍ਰਬੰਧ ਜਿਹੜਾ ਉਹ ਛੇਰੂ ਗੁਰੂ ਆਮ ਦਾਸ ਲੰਗਰ ਚੋ ਕੀਤਾ ਜਾਊਗਾ ਤਾਂ ਕਿ ਕੋਈ ਵੀ ਉੱਥੇ ਚਾਹੇ ਅਟੈਂਡੈਂਟ ਆ ਚਾਹੇ ਪੇਸ਼ੈਂਟ ਆ ਉਹ ਹਸਪੀਟਲ ਗੁਰਨਾਨਕਾ ਹਸਪੀਟਲ ਸਾਰਿਆਂ ਉਹ ਉੱਥੇ ਕੋਈ ਭੁੱਖਾ ਨਾ ਰਹੇ ਉਹਨੂੰ ਸਾਰਿਆਂ ਨੂੰ ਜਿਹੜਾ ਆ ਉਹ ਲੰਗਰ ਮਹਈਆ ਕੀਤਾ ਜਾਵੇ ਉਹਦੇ ਨਾਲ ਦੀ ਨਾਲ ਸਾਬ ਜੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਇਹ ਚੇਤੀ ਪਰਵ ਨੂੰ ਸਮਾਰਪਤ ਇਹ ਪਿਛੇ ਦੀ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਫਤਿਹਗੜ੍ਹ ਸਾਹਿਬ ਵਿਖੇ ਚੇਅਰ ਜਿਹੜੀ ਆ ਉਹ ਸਥਾਪਿਤ ਕੀਤੀ ਜਾਊਗੀ ਜਿਹਦੀ ਬਕਾਇਦਾ ਤੌਰ ਤੇ ਅੱਜ ਮਤਾ ਤਾਂ ਪੈ ਗਿਆ ਪਰ ਕਿਉਂਕਿ ਯੂਨੀਵਰਸਿਟੀ ਦੀ ਆਪਣੀ ਸੈਨੇਟ ਹੁੰਦੀ ਆ ਉਹ ਸੈਨੇਟ ਦੇ ਵਿੱਚ ਉਸ ਯੂਨੀਵਰਸਿਟੀ ਨੂੰ ਇਹ ਹਦਾਇਤ ਕੀਤੀ ਗਈ ਆ ਉਹਨਾਂ ਨੂੰ ਕਿ ਇਹ ਵੰਦੀ ਕਾਰਵਾਈ ਕਰਕੇ ਤੁਰੰਤ ਇਹਨੂੰ ਵੀ ਜਿਹੜਾ ਹੋਣ ਦੇ ਵਿੱਚ ਲਿਆਉਣ ਦੂਸਰਾ ਜਿਹੜਾ ਕਰਤਾਰਪੁਰ ਦਾ ਲੰਘਾ ਇਹ ਕਿਉਂਕਿ ਬੜੀ ਇੱਕ ਸਾਡੀ ਤਰਾਸ ਦੀ ਬਣ ਕੇ ਕਿ ਹਰ ਇੱਕ ਜਾਨ ਨੂੰ ਉੱਥੇ ਲੋਚਦਾ ਪਰ ਉਹ ਪਛਿਦਾ ਇੰਨੇ ਕ ਮਸਲੇ ਆ ਕੇ ਆਮ ਬੰਦਾ ਹਰਕਤ ਨਹੀਂ ਕਰਦਾ ਪਹਿਲਾਂ ਤਾਂ ਉਹ ਜਾਂਦਾ ਸੁਵਿਧਾ ਕੇਂਦਰ ਦੇ ਵਿੱਚ ਫਿਰ ਉਹਦੇ ਕੋਲ ਪਾਸਪੋਰਟ ਹੈ ਨਹੀਂਗਾ ਤੇ ਫਿਰ ਉਹਦੇ ਲਈ ਕੋਰਜੇ ਜਾਣ ਨੂੰ ਉਥੇ ਜਮ੍ਹਾਂ ਕਰਾਉਣ ਨੂੰ 20 ਡਾਲਰ ਹੈ ਨਹੀਂ ਅਸੀਂ ਅਕਸਰ ਹਰ ਇੱਕ ਤਕਰੀਬਨ ਹਾਊਸ ਦੇ ਵਿੱਚ ਜਨਰਲ ਹਾਊਸ ਤੇ ਇਸ ਗੱਲ ਦੀ ਮੰਗ ਰੱਖਦੇ ਹਾਂ ਕਿ ਛਾਤਾਂ ਤੁਰੰਤ हटਾਈਆਂ ਜਾਣ ਆਧਾਰ ਕਾਰਡ ਨੂੰ ਮੰਨ ਲਿਆ ਜਾਵੇ ਕਿਉਂਕਿ ਸਿੱਖ ਪੰਥ ਦੇ ਬਹੁਤ ਸਾਰੇ ਸਥਾਨ ਜਿਹੜੇ ਆ ਔਰ ਬਦੇਚਾਂ ਦੇ ਵਿੱਚ ਉੱਥੇ ਆਪਣੇ ਪਾਕਿਸਤਾਨ ਦੇ ਵਿੱਚ ਰਹਿ ਗਏ ਆ ਤੇ ਸਿੱਖ ਦੀ ਚਾਹਨਾ ਹੁੰਦੀ ਆ ਕਿ ਮੈਂ ਧੰਗੁਰ ਨਾਨਕ ਦੇ ਪਾਤਸ਼ਾਹ ਜੀ ਦੇ ਉਸ ਪਵਿੱਤਰ ਸਥਾਨ ਸ੍ਰੀ ਗੁਰਦਾਰਾ ਸਾਹਿਬ ਜੀ ਦੀ ਧਰਤੀ ਤੇ ਜਾ ਕੇ ਨਤਮਸਤਕ ਹੋਣਾ ਇੱਕ ਸਾਡੇ ਪਿਛਲੇ ਦਿਨੀ ਪਿਛਲੇ ਦਿਨ ਇਹ ਕਹਿ ਸਕਦਾ ਪਿਛਲੇ ਸਮਿਆਂ ਦੌਰਾਨ ਇੱਕ ਨਿਸ਼ਚੇ ਅਕੈਡਮੀ ਜਿਹੜੀ ਆ ਪ੍ਰਸ਼ਾਸਕੀ ਸੇਵਾਵਾਂ ਅਕੈਡਮੀ ਉਹ ਸਾਬਤ ਕੀਤੀ ਗਈ ਹੈ ਜਿਹਦੇ ਵਿੱਚ ਚੰਡੀਗੜ੍ਹ ਵਿਖੇ ਆਈਐਸ ਤੇ ਆਈਪੀਐਸ ਦੇ ਜਹੇਦਾਰ ਗੁਰਜਾਨ ਸਿੰਘ ਜੀ ਟੋੜਾ ਬਹਾਦਰਗੜ੍ਹ ਵਿਖੇ ਇੰਸਟੀਚੂਟ ਵਿਖੇ ਉਹ ਜੁਡੀਸ਼ਰੀ ਦੀ ਜਿਹੜੀ ਉਹ ਅਕੈਡਮੀ ਉੱਥੇ ਜਿਹੜੀ ਆ ਉਹ ਤਿਆਰ ਕੀਤੀ ਗਈ ਜਿਹਦੇ ਵਿੱਚ ਤਕਰੀਬਨ ਸਾਡੇ ਇੱਕ ਇੱਕ ਸਾਲ ਦੇ ਬੱਚੇ ਬੈਚ ਦੇ ਆਪਣੇ ਉਹ ਟ੍ਰੇਨਿੰਗਾਂ ਲੈ ਕੇ ਹੁਣ ਆਪਣੇ ਘਰਾਂ ਨੂੰ ਚੱਕ ਕੇ ਤਿਆਰੀ ਕਰਦੇ ਤੇ ਉਹਨਾਂ ਨੂੰ ਅਸੀਂ ਆਨਲਾਈਨ ਉਹ ਉਹਨਾਂ ਦੀਆਂ ਕਲਾਸਾਂ ਵੀ ਲੈਨੇ ਕਿਉਂਕਿ ਨਵੇਂ ਬੱਚੇ ਹੁਣ ਦਾਖਲ ਹੋ ਗਏ ਆ ਤੇ ਪੁਰਾਣਿਆਂ ਨੂੰ ਵੀ ਰਿਵਾਈਂਡ ਕਰਾਉਣ ਲਈ ਰਿਮਾਈਂਡ ਕਰਾਉਣ ਲਈ ਉਹਨਾਂ ਨੂੰ ਅਸੀਂ ਬਕਾਇਦਾ ਤੌਰ ਤੇ ਆਨਲਾਈਨ ਜਿਹੜਾ ਉਹਨਾਂ ਨਾਲ ਸੰਪਰਕ ਕਰਦੇ ਆ ਤੇ ਉਹ ਸਾਡੇ ਨਾਲ ਸੰਪਰਕ ਕਰਦੇ ਆ ਇਹ ਤੋਂ ਇਲਾਵਾ ਜਿੰਨੇ ਸਾਡੇ ਇੰਸਟੀਚੂਨ ਆ ਜਿਹੜੇ ਗੁਰਦਾਰਾ ਪਰਵੰਦਕ ਕਮੇਟੀ ਦੇ ਐਜੂਕੇਸ਼ਨ ਅਧਾਰੇ ਉਹਨਾਂ ਦੇ ਬੱਚੇ ਅਸੀਂ ਐਤਕੀ ਤੋਂ ਇੱਕ ਐਨਡੀਏ ਸਬਜੈਕਟ ਦੇ ਤੌਰ ਦੇ ਉੱਤੇ ਇੱਕ ਪ੍ਰੈਕਟੀਕਲ ਤੌਰ ਦੇ ਉੱਤੇ ਇਹ ਵੀ ਅਸੀਂ ਐਤਕੀ ਲਾਂਚ ਕੀਤੀ ਆ ਭਾਵੇਂ ਫਤਿਹਗੜ੍ਹ ਪਹਿਲਾਂ ਸਾਡੇ ਬਾਬਾ ਬੰਦਾ ਸਿੰਘ ਬਹਾਦਰ ਕਾਲਜ ਦੇ ਵਿੱਚ ਚੱਲ ਰਿਹਾ ਤੇ ਉਹਦੇ ਵਿੱਚ ਸਾਡੇ ਕੁਝ ਬੱਚੇ ਸਿਲੈਕਟ ਵੀ ਹੋਏ ਆ ਜਿਹੜੇ ਡਾਇਰੈਕਟ ਅਫਸਰ ਬਣੇ ਆ ਤੇ ਹੁਣ ਐਤਕੀ ਇਹਦੇ ਤਹਿਤ 1200 ਬੱਚਿਆਂ ਨੇ ਸਾਡੇ ਕੋਲ ਸਕਰੀਨਿੰਗ ਇਹ ਵਿਦਿਆਰਥੀਆਂ ਨੇ ਭਾਗ ਲਿਆ ਸੀ ਜਿਹਦੇ ਵਿੱਚੋਂ ਲਗਭਗ 600 ਬੱਚੇ ਜਿਹੜੇ ਆ ਉਹ ਵਿਦਿਆਰਥੀ ਚੁਣੇ ਵੀ ਗਏ ਆ ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿੱਥੇ ਆਪਣੇ ਐਜੂਕੇਸ਼ਨ ਅਧਾਰਿਆਂ ਦੀ ਪ੍ਰੋਮੋਸ਼ਨ ਲਈ ਤੇ ਸਮੇਂ ਦੇ ਹਾਨੀ ਬਣ ਲਈ ਇਹ ਯੋਗ ਉਪਰਾਲੇ ਕੀਤੇ ਜਾ ਰਹੇ ਆ ਹਾਲ ਦੀ ਘੜੀ ਉਹ ਨੇਚ ਐਕੈਡਮੀ ਦੇ ਵਿੱਚ ਸਾਡੇ ਕੋਲ અમર ધારી બચ્ચે ਤੇ સાત સૂટ تے ਆਉਂਦੇ ਆ تے ਹੁਣ ਅਸੀਂ ਉਹਦੇ ਵਿੱਚ ਕੋਈ ਵਾਧਾ ਕਰ ਲੈ ਵੀ ਸੋਚ ਰਹੇ ਆ ਸੋ ਅੱਜ ਦੀ ਇਸ ਐਡਜੈਕਟਿਵ ਦੇ ਵਿੱਚ ਲਗਭਗ ਸਾਰੇ ਜਿਹੜੇ ਆ ਮੈਂ ਤੁਹਾਡੇ ਨਾਲ ਮੁੱਦੇ ਹਾਸਲ ਆਪਣੇ ਸਾਂਝੇ ਕੀਤੇ ਆ ਇਹ ਸਾਰੇ ਜਿਹੜੇ ਆ ਉਹ ਅੱਜ ਬੈਠ ਕੇ ਡਿਸਕਸ ਹੋਏ ਆ ਤੋਂ ਦੂਜਾ ਕਿ ਸਮੇਂ-ਸਮੇਂ ਤੇ ਸਾਡੇ ਕੋਲ ਮੰਗ ਵੀ ਆਉਂਦੀ ਰਹਿੰਦੀ ਆ ਤੇ ਉਹ ਪਵਿੱਤਰ ਸਥਾਨ ਸਾਡਾ ਸੱਚਖੰਡ ਸ੍ਰੀ ਹਜੂਰ ਅਬਜਲ ਨਗਰਾਂ ਦੇਡ ਉਹਨਾਂ ਵੱਲੋਂ ਮੰਗ ਆਈ ਸੀ 200 ਸਰੂਪ ਪਾਲਸ ਧੰਨ ਧੰਨ ਸਹਿਬ ਸਤਗੁਰੂ ਛੇੜੂ ਗੁਰੂ ਸਾਹਿਬ ਪਾਤਸ਼ਾਹ ਜੀ ਦੇ ਉਹ ਵੀ ਉਹਨਾਂ ਨੂੰ ਅੱਜ ਦੀ ਜੈਕਟਰ ਦੇ ਵਿੱਚ ਕਿਹਾ ਕੋ ਕਿ ਅਸੀਂ ਆਪ ਚਾਹਾਂਗੇ ਸਾਡਾ ਆਪਣਾ ਸਾਰਾ ਸਿਸਟਮ ਆ ਤੋਂ ਮੈਂ ਦੁਬਾਰਾ ਤੋਂ ਫੇਰ ਜਿੱਥੇ ਅਸੀਂ ਪਹਿਲਾਂ ਵੀ ਇਹ ਸਾਰਿਆਂ ਨੂੰ ਬੇਨਤੀ ਕੀਤੀ ਆ ਕਿ ਇਹ ਸ਼ਤਾਬਦੀ ਦੇ ਵਿੱਚ ਸਾਰੇ ਸੈਕਟ ਇਕੱਠੇ ਹੋ ਗਏ। ਕੋਈ ਵੀ ਸੈਕਟ ਬਾਝਾ ਨਾ ਰਹੇ ਇਹਨੂੰ ਮਨਾਵੇ। ਤੇ ਅਸੀਂ ਆਪਣੇ ਤੌਰ ਤੇ ਵੀ ਯਤਨ ਕੀਤੇ ਹੋ ਆਰੰਭ ਕਿ ਹਾਈ ਡਿਗਨਿਟਰੀਜ਼ ਜਿਹੜੇ ਆ ਉਹਨਾਂ ਨੂੰ ਜਾ ਕੇ ਵੀ ਸੱਦੇ ਪੱਤਰ ਦੇਾਂਗੇ। ਤੇ ਇੱਕ ਉਹਨਾਂ ਦਾ ਵੀ ਇਹ ਫਰਜ਼ ਬਣਦਾ ਕਿ ਇਹ ਸ਼ਤਾਬਦੀ ਦੇ ਵਿੱਚ ਆਪਣਾ ਵੰਡ ਦਾ ਵੱਡਾ ਯੋਗਦਾਨ ਪਾਉਣ। ਤੋ ਇਹ ਮੁੱਖ ਤੌਰ ਤੇ ਆਤਮੀਆਂ ਸਾਡੀਆਂ ਸੀਗੀਆਂ ਤੇ ਇੱਕ ਗੱਲ ਤੇ ਅੱਜ ਬਹੁਤ ਸਟ੍ਰੈਸ ਜਿਹੜਾ ਸਾਰਿਆਂ ਨੇ ਦਿੱਤਾ ਉਹ ਸੀ ਬੰਦੀ ਸਿੰਘਾਂ ਦੀ ਰਿਹਾਈ ਤੇ ਮੈਂ ਸਾਬਦਾ ਇਹ ਮੌਕਾ ਵੀ ਭਾਰਤ ਸਰਕਾਰ ਲਈ ਤੇ ਪੰਜਾਬ ਦੀ ਸਰਕਾਰ ਲਈ ਪੰਜਾਬ ਦੀ ਸਰਕਾਰ ਜਿਹੜੀ ਦਿੱਲੀ ਦੇ ਵਿੱਚ ਭਾਈ ਵਾਲਾਂ ਦੀ ਪਾਰਟੀ ਜਿਹੜੀ ਆਮ ਪਾਰਟੀ ਸੀ ਉਹ ਭਾਈ ਦਵਿੰਦਰਪਾਲ ਸਿੰਘ ਪੋਲਰ ਜਿਹੜਾ ਲਗਭਗ ਲੰਬੇ ਆਰਸੇ ਦਾ ਬੈਠਾ ਜੇਲ੍ਹ ਦੇ ਵਿੱਚ ਉਹ ਇਹਨਾਂ ਦੇ ਬੱਸ ਸੀ ਗੱਲ ਆਕਦਾ ਇਹ ਚੇਤਾਵਨੀਆਂ ਮਨਾਉਣ ਦੀਆਂ ਗੱਲਾਂ ਕਰ ਰਹੇ ਆ ਤੇ ਪਹਿਲਾਂ ਇਹ ਦੱਸਣ ਭਈ ਜਿਹੜੇ ਬੰਦੀ ਸਿੰਘ ਬੈਠੇ ਇਹਨਾਂ ਨੇ ਕੀ ਕੀਤਾ ਰਾਂਚਕ ਮਾਤਰ ਵੀ ਇਹ ਵੀ ਇੱਕ ਸਿੱਖ ਮੁੱਦਾ ਆ ਬਹੁਤ ਵੱਡਾ ਕਿਉਂਕਿ ਉਹ ਨੇਜਲੇ ਨਹੀਂ ਅੰਦਰ ਗਏ ਤੇ ਉਹ ਭਾਈ ਦਵਿੰਦਰਪਾਲ ਸਿੰਘ ਪੋਲਰ ਦੀ ਫਾਈਲ ਤਿੰਨ ਵਾਰ ਸ਼੍ਰੀ ਕੇਜਰੀਵਾਲ ਸਾਹਿਬ ਨੇ ਉਹ ਰਿਜੈਕਟ ਕੀਤੀ ਪੈਂਡਿੰਗ ਕਰਤੀ ਤੇ ਅਖੀਰ ਜਿਹੜੇ ਅਖੀਰ ਆਈ ਤੇ ਫੇਰ ਰਿਜੈਕਟ ਕਰਕੇ ਲਾਹੇ ਮਾਰੀ ਸੋ ਇਥੋਂ ਇਹ ਪਮਾਨਾ ਤੁਸੀਂ ਸਾਰਾ ਸਮਝ ਸਕਦੇ ਆ ਕਿ ਹਾਥੀ ਦੇ ਦੰਦ ਖਾਣੇ ਦੇ ਔਰ ਦਖਾਣੇ ਦੇ ਔਰ ਸੋ ਮੈਂ ਅਸੀਂ ਅਜਿਹੇ ਤੌਰ ਤੇ ਸਾਰੇ ਮੈਂਬਰ ਸਾਹਿਬਾਨ ਜਿਹੜੇ ਅੱਜ ਪਹੁੰਚੇ ਉਹਨਾਂ ਦਾ ਵੀ ਧੰਨਵਾਦ ਕਰਦਾ ਤੇ ਤੁਹਾਡਾ ਵੀ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਰਾਜਸਥਾਨ ਇੱਕ ਇੱਕ ਬੇਨਤੀ ਮੇਰੀ ਬੇਨਤੀ ਸੁਣ ਲਿਓ ਉਹ ਰਹਿ ਗਏ ਸੀ ਉਹ ਵੀ ਅੱਜ ਡਿਸਕਸ ਹੋਈ ਆ ਉਹ ਸੀ ਕਿ ਪਿਛਲੇ ਸਾਲ ਵੀ ਇੱਕ ਸਾਡੀ ਬੇਟੀ ਹਰਿਆਣਾ ਪੇਪਰ ਦੇਣ ਗਈ ਸੀ ਐਡਿਸ਼ਨ 2000 ਦੇ ਉਦੋਂ ਵੀ ਉਹ ਵਿਚਾਰੀ ਬਾਂਝੀ ਰਹਿ ਗਈ ਪੇ ਕਕਾਰ ਲਾ ਕੇ ਆ ਉਹ ਗੁਰੂ ਦੀ ਸਿੱਖ ਸੀ ਉਹਨੇ ਕਿਹਾ ਮੈਂ ਨਹੀਂ ਲਾਉਣੇ ਇਹ ਕਕਾਰ ਤੇ ਮੈਂ ਸਮਝਦਾ ਕਨਸਟੀਟਿਊਸ਼ਨਲ ਤੌਰ ਤੇ ਉਹਦੇ ਰਾਈਟ ਜਿਹੜੇ ਆ ਉਹਨੂੰ ਸਿੱਧੇ ਤੌਰ ਤੇ ਇਹ ਅਵੇਹਲਣਾ ਆ ਉਹਨਾਂ ਦੀ ਉਹ ਆਪਣੇ ਕਨਸਟੀਟਿਊਸ਼ਨਲ ਰਾਈਟ ਦੀ ਉਹ ਵਿਜਾਰੀ ਰਹਿ ਗਏ ਪਿਛਲੀ ਵਾਰੀ ਅਸੀਂ ਫਿਰ ਸੁਪਰੀਮ ਕੋਰਟ ਨੂੰ ਮੂਵ ਹੋਏ ਸੁਪਰੀਮ ਕੋਰਟ ਦੇ ਵਿੱਚੋਂ ਅਬ ਰੈਕਸ਼ਨ ਹੋਈ ਮੈਂ ਤੁਸੀਂ ਆਦਰ ਯੂ ਕੈਨ ਫਾਈਲ ਥਿਸ ਪਟੀਸ਼ਨ ਬਿਗੋਰ ਦਾ ਆਨਰੇਬਲ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਔਰ ਆਰ ਯੂ ਕੈਨ ਮੂਵ ਟੂ ਦਾ ਜੈਪੁਰ ਹਾਈ ਕੋਰਟ ਰਾਜਸਥਾਨ ਹਾਈ ਕੋਰਟ ਸੋ ਉਹਦੇ ਲਈ ਸਾਡੇ ਯਤਨ ਹਾਲੇ ਉਹ ਵੀ جاری ਆ ਪਰ ਆ ਇੱਕ ਹੁਣ ਮੈਂ ਸਮਝਦਾ ਬਹੁਤ ਵੱਡੀ ਦੁਖਦਾਈ ਆ ਦੁਖਦਾਈ ਇਸ ਕਰਕੇ ਆ ਕਿ ਜਿਹੜੇ ਤੁਸੀਂ ਪੇਪਰ ਪੜ੍ਹਾਉਨੇ ਆ ਉਸਲੇ ਉਹਦੇ ਵਿੱਚ ਕੋਈ ਡਾਇਰੈਕਸ਼ਨ ਨਹੀਂ ਦੇ ਦਿਓ ਫਿਰ ਤੁਸੀਂ ਫੇਰ ਕੁਆਡਰ ਸੀਰੀਜ਼ ਆਫ ਦਾ ਸਾਈਜ਼ ਆ ਹੋਊਗਾ ਕੜੇ ਦਾ ਸਾਈਜ਼ ਆ ਇਹ ਸਾਡਾ ਤਾਂ ਰਾਜ ਤੇ ਆ ਸਾਡਾ ਧਾਰਮਿਕ ਰਾਜ ਤੇ ਆ ਸੈਕਸ਼ਨ 25 ਥੱਲੇ ਤੇ ਫਿਰ ਉੱਥੇ ਜਾ ਕੇ ਜਿਹੜੇ ਜਲਾਦ ਹੁੰਦੀ ਆ ਤੇ ਜੇ ਬੱਚੀ ਉਹ ਸਿਲੈਕਟ ਹੋਣ ਵਾਲੀ ਸੀ ਮੇਰਾ ਖਿਆਲ ਉਹਨੂੰ ਫੇਰ ਸਿੱਖ ਚੇਰੇ ਨੂੰ ਬਾਂਜੇ ਰੱਖਣ ਲਈ ਜਦ ਤਰ ਜਿੱਤੇ ਜਾ ਰਹੇ ਆ ਕੀ ਇਹ ਕੋਈ ਮਜ਼ਾਕ ਨਹੀਂ ਹੋ ਰਿਹਾ ਸਿੱਖਾਂ ਦੇ ਨਾਲ ਇਹ ਮੈਂ ਸਮਝਦਾ ਸੂਚੀ ਕੌਮ ਹੈ ਇਦਾਂ ਦੀਆਂ ਗੱਲਾਂ ਸਾਡੇ ਦਾ ਅੱਜ ਬਦਕਿਸਮਤੀ ਆ ਕੋਈ ਹੋਰ ਟੌਪਿਕ ਹੋਵੇ ਚੱਕ ਲੈਨੇ ਆ ਜਿਹੜੀਆਂ ਵੱਡੀਆਂ ਜਜ਼ਬੰਦੀਆਂ ਜਿਹੜੇ ਕਹਿੰਦੇ ਅਸੀਂ ਪਹਿਰੇਦਾਰੇ ਕੋਈ ਨਹੀਂ ਬੋਲ ਰਿਹਾ ਇਹਨਾਂ ਕੌਮਨ ਮੁੱਦਿਆਂ ਦੇ ਉੱਤੇ ਤਾਂ ਗੱਲ ਕਰੋ ਨਾ ਬੰਦੀ ਸਿੰਘਾਂ ਦੇ ਉੱਤੇ ਟੌਪਿਕ ਮੁੱਦਾ ਆ ਤੇ ਜਿਹੇ ਇਹਦੇ ਚੱਕੇ ਚਗਰਾਏ ਬੋਲਣਾ ਆ ਉਹ ਫਿਰ ਪਤਾ ਵੀ ਲੱਗ ਜਾਂਦਾ ਕਿ ਕੌਣ ਕਿਹਦੇ ਚ ਕੌਣ ਬੋਲਦਾ ਸੋ ਇਹ ਵੀ ਅੱਜ ਜਿਹੜਾ ਸਾਡਾ ਬੈਠ ਕੇ ਡਿਸਕਸ ਹੋਇਆ ਇਹਦੇ ਲਈ ਕਿਉਂਕਿ ਕਈ ਵਾਰੀ ਮੈਨੂੰ ਵੀ ਮਹਿਸੂਸ ਹੁੰਦਾ ਪਏ ਅਸੀਂ ਪ੍ਰੈਸ ਕਾਨਫਰੰਸ ਕਰ ਜਾਂਦੇ ਆ ਬਿਆਨ ਦੇ ਦਿੰਦੇ ਨੇ ਪਰ ਫਰੂਟ ਬੋਲ ਕੋਈ ਆਪ ਨਹੀਂ ਨਿਕਲਦਾ ਹੁਣ ਅਸੀਂ ਇਹਦੇ ਲਈ ਯਤਨ ਕਰਾਂਗੇ ਭਈ ਇਹ ਆਪਾਂ ਲੜਾਈ ਜਿਹੜੀ ਆ ਕੇਸ ਧਾਕਣਾ ਲੜਦੇ ਆ ਤੋ ਇਹਦੇ ਲਈ ਵੀ ਅੱਜ ਸਾਰਾ ਬੈਠ ਕੇ ਜਿਹੜਾ ਆ ਉਹ ਡਿਸਕਸ ਹੋਇਆ ਸੀ ਵਕੀਲ ਵੀ ਉਹ ਇਸ ਚੀਜ਼ ਨੂੰ ਲੈ ਕੇ ਕੋਈ ਐਸਾ ਇਹਨਾਂ ਤੋਂ ਤੈਅ ਆ ਕਿ ਜੇ ਕਲਾਈਂਟ ਜਾਣਾ ਤਾਂ ਕੀ ਸਾਈਜ਼ ਹੋਣਾ ਚਾਹੀਦਾ ਸ੍ਰੀ ਸਾਹਿਬ ਦਾ ਉਹ ਇੱਕ ਵਾਰੀ ਕਲੀਅਰ ਵੀ ਕਰ ਦੇਣਾ ਚਾਹੀਦਾ ਤਾਂ ਕਿ ਇਹ ਇਹ ਸਾਰਾ ਕੁਝ ਤੈਅ ਆ 6 ਇੰਚੀ ਤੱਕ ਸਾਡੇ ਦਾ ਮੇਰੇ ਕਾ 9 ਇੰਚੀ ਤੱਕ ਆ ਸ੍ਰੀ ਸਾਹਿਬ ਤੁਸੀਂ ਪਹਿਨ ਕੇ ਜਾ ਸਕਦੇ ਆ ਕੜੇ ਦੀ ਕੋਈ ਮਨਾਹੀ ਨਹੀਂ ਗਈ ਇਹ ਅਤਿਆਦਿਕ ਹੈਗੀਆਂ ਪਰ ਸਮੇਂ-ਸਮੇਂ ਸਿਰ ਆ ਪਿਛੇ 에어ਪੋਰਟ ਅਥਾਰਟੀ ਦੇ ਵਿੱਚ ਬੱਚੇ ਮੈਂ ਆਇਆ ਉਹ ਦਿਨ ਆਪਣੇ ਬੰਗਲੌਰ ਤੋਂ ਤੇ ਉਹ ਬੱਚਾ ਮੈਨੂੰ ਮਿਲਿਆ ਉੱਥੇ ਜਿਹੜਾ ਐਮਪਲੋਈ ਆ ਇਹ ਮੈਂ ਸਮਝਦਾ ਇੱਕ ਪਤਾ ਨਹੀਂ ਕਿਹੜੇ ਪਾਸੇ ਨੂੰ ਆਪਾਂ ਕੌਮ ਵੀ ਕਈ ਵਾਰੀ ਮੈਂ ਵਿੱਚ ਜ਼ਿੰਮੇਵਾਰ ਹਾਂ ਕਿਉਂਕਿ ਵੱਡੀ ਜਥੇਬੰਦੀ ਜਿਹੜੀ ਸਰਮੌਰ ਜਥੇਬੰਦੀ ਉਹਦਾ ਪ੍ਰਧਾਨ ਆ ਪਰ ਇਹ ਸਮੁੱਚਾ ਕੌਮ ਦੀ ਇੱਕ ਪੀੜਾ ਆ ਕਿ ਜੇਲੇ ਤੁਸੀਂ ਸਾਰਾ ਕੁਝ ਤੈਅ ਆ ਕਨਸਟੀਟਿਊਸ਼ਨਲ ਰਾਈਟ ਆ ਫ੍ਰੀडम ਆਫ ਰਿਲੀਜੀਅਨ ਆ ਤੇ ਸਿੱਖ ਇੱਕ ਧਰਮ ਆ ਵੱਡਾ ਤੇ ਧਰਮ ਵੀ ਕਿਹੜਾ ਜਿਹੜਾ ਇਸ ਦੇਸ਼ ਨੂੰ ਹੋਂਦ ਚ ਲਿਆਉਣ ਵਾਲਾ ਜੇ ਇਹ ਧਰਮ ਨਾ ਹੁੰਦਾ ਤਾਂ ਮੇਰਾ خیال ਅੱਜ ਆ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਆਪਾਂ ਚੇਹਤੀ ਗੋੜਪੁਰੋਂ ਨਾ ਆ ਰਹੇ ਤਿੰਨ 50 ਸਾਲਾ ਤੇ ਸ਼ਾਇਦ ਇੱਥੇ ਮੁ슬ਮਾਨ ਹੀ ਸਾਰੇ ਹੁੰਦੇ ਤੁਸਾਂ ਜੇ ਤੁਸੀਂ ਗੋੜਪੁਰੋਂ ਤੰਦ ਭਾਗੇ ਜੋ ਤੁਸੀਂ ਆਵਾਜ਼ ਨਾ ਚੁੱਕਦੇ ਹੋ ਉਹ ਤੁਸੀਂ ਹਮੇਸ਼ਾ ਬੁਲਾਤ ਕੀਤੀ ਹੈ ਪਰ ਸਰਕਾਰਾਂ ਤੁਹਾਡੀ ਆਵਾਜ਼ ਦਬਾ ਦਿੱਤੀ ਜਾਂ ਇੱਕ ਸੰਸਥਾ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹ ਕਿ ਸੰਸਤਾਵਾਂ ਨੂੰ ਨਿਸ਼ਚੈ ਅਕੈਡਮੀ ਦੇ ਵਿੱਚ ਜਿਹੜੇ ਅਮਰਤਾਰੀ ਕੋ ਬੱਚੇ ਲੱਤੇ ਜਾ ਰਹੇ ਨੇ ਉਹਨਾਂ ਨੇ ਕੈਲੈਂਡਰ ਪ੍ਰੀਖਿਆ ਦੇ ਵਿੱਚ ਸ਼ਾਮਲ ਹੋਣਾ ਕਿਦਾਂ ਸ਼ਾਮਲ ਹੋਣਗੇ ਦੇਖੋ 35000 ਮੈਂ ਪਹਿਲਾਂ ਵੀ ਕਿਹਾ ਕਿ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਕਿਤੇ ਵੀ ਜਦੋਂ ਕੋਈ ਸਿੱਖ ਰਾਈਟਸ ਦੀ ਅਵੇਲਣਾ ਹੁੰਦੀ ਹੈ ਉੱਥੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਹਮੇਸ਼ਾ ਹੀ ਆਪਣਾ ਜਿਹੜਾ ਯਤਨਸ਼ੀ ਰੱਖਦੀ ਹੈ ਤੇ ਜਿਹੜੀ ਆ ਬੱਖ ਬੱਖ ਸਮੇਂ ਪਮੰਦੀਆਂ ਲਾਉਣ ਦੀ ਇਹ ਅਸੀਂ ਹੁਣ ਐਜ ਸਿਰੀਅਸਲੀ ਸੋਚਿਆ ਵੀ ਆਪਾਂ ਕਿਹੜਾ ਰਾਹ ਬਣਾਈਏ ਤਾਂ ਕਿ ਕਹੀ ਗਾਂ ਰਾਂ ਦੇ ਵਿੱਚ ਉਹ ਇਦਾਂ ਦਾ ਕਿਸੇ ਵੀ ਬੱਚੇ ਨੂੰ ਡਿਫਿਕਲਟੀ ਨਾ ਪੀਸ ਕਰਨੀ ਪਵੇ ਤੇ ਇਸੇ ਕਰਕੇ ਅਸੀਂ ਹੁਣ ਦੋਏ ਰਾਹ ਸਾਡੇ ਕੋਲ ਆ ਇੱਕ ਤਾਂ ਰਿਪਰੈਜ਼ੈਂਟੇਸ਼ਨ ਆ ਇੱਕ ਲੀਗਲ ਵੇ ਆ ਤੇ ਜਿਹੜਾ ਵੀ ਇਹਨਾਂ ਨੂੰ ਸਾਨੂੰ ਲੱਗੂਗਾ ਸਾਰ ਤੱਕ ਉਹਦੇ ਦੇ ਆਪਾਂ ਜਤਨ ਕਰਦੇ ਹਾਂ। ਕੱਟੜਾ ਸਭਾ ਵੀ ਕੀ ਕਰ ਰਹੀ ਹੈ ਇੱਕ ਵਫਾਤ ਜਿਹੜਾ ਸ਼ਰੋਮਣੀ ਅਕਾਲੀ ਦਲ ਦਾ ਸ਼ਰੋਮਣੀ ਕਮੇਟੀ ਦਾ ਗ੍ਰੈਪ ਭਾਗ ਨੂੰ ਮਿਲੇ ਤੇ ਉਸ ਉਹਦੇ ਵਿੱਚ ਵਫਾਤ ਆਰਦੀ ਕੱਟੜਾ ਦੇ ਸਬੰਧ ਵਿੱਚ ਕੀ ਸੋਚਿਆ ਗਿਆ ਜੀ ਅਸੀਂ ਅਸੀਂ ਉਹਦੇ ਲਈ ਬਕਾਇਦਾ ਤੌਰ ਦੇ ਉੱਤੇ ਪਿਛਲੇ ਸਾਲ ਮੈਂ ਸਾਨੂੰ ਦੱਸਿਆ ਤੇ ਪਿਛਲੇ ਸਾਲ ਵੀ ਮੂਵ ਹੋਇਆ ਤੇ ਹੁਣ ਅੱਜ ਤੱਕ ਸਾਹਮਣੇ ਵੀ ਕੱਲ੍ਹ ਇਸ ਗੱਲ ਦਾ ਨੋਟਿਸ ਲਿਆ ਪਿਛਲੀ ਵਾਰੀ ਵੀ ਲਿਆ ਸੀ ਪਰੇਸ਼ਾਨੀ ਇਸ ਗੱਲ ਦੀ ਖੜੀ ਆ ਪਰੇਸ਼ਾਨੀ ਨਾ ਕਹਿ ਲਵਾਂ ਮੈਂ ਸ਼ਾਇਦ ਕਈ ਵਾਰੀ ਕਿਸੇ ਨੂੰ ਨਾ ਅਨੋਰ ਕਰਨਾ ਹੋਵੇ ਤਾਂ ਬੰਦਾ ਫਿਰ ਉਹ ਆਲੇ-ਦੁਆਲੇ ਆਲੇ-ਦੁਆਲੇ ਹੁੰਦਾ ਰਹਦਾ ਪਰ ਮੈਂ ਸਰਕਾਰਾਂ ਨੂੰ ਵੀ ਕਹਿਣਾ ਚਾਹਣਾ ਅਸੀਂ ਇਸ ਮੁਲਖ ਦੇ ਪਛੇਦਦੇ ਆਂ ਇਸ ਮੁਲਖ ਲਈ ਅੱਜ ਵੀ ਤੇ ਕੱਲ ਵੀ ਤੇ ਪਿਛਲੇ ਸਮੇਂ ਦੇ ਵਿੱਚ ਵੀ ਬੜੀਆਂ ਘਾਤਣਾ ਸਾਰੀਆਂ ਨੇ ਘਾਲੀਆਂ ਸੋ ਐਵੇਂ ਕਿਸੇ ਵੀ ਗੱਲ ਨੂੰ ਇਗਨੋਰ ਕਰਕੇ ਆਲਟੀਮੇਟਲੀ ਫਿਰ ਕਈ ਵਾਰੀ ਬੰਦਾ ਆਪਣੇ ਆਪ ਨੂੰ ਹੋਰ ਤਰਾ ਮਹਿਸੂਸ ਕਰ ਲੈ ਪਿੱਤਾ ਵੀ ਸ਼ਾਇਦ ਬੇਗਾਨਗੀ ਆ ਸਾਡੇ ਲਈ। ਸੋ ਇਹਲੇ ਅਸੀਂ ਸਾਰੇ ਜਿਹੜੇ ਆ ਜਤਨਸ਼ੀਲ ਕਰਾਂਗੇ। ਕੱਲ੍ਹ ਨਹੀਂ ਘਟਣਾ ਤਾਂ ਕੋਈ ਕੀਤਾ Rajasthan ਸਰਕਾਰ ਦਾ ਰਾਜਪਤ ਦਾ ਕਹਿਮਗਾ ਕੋਈ ਵਿਰੋਧ ਕਰਾਂਦਾ। ਉਹ ਉਹਨਾਂ ਨੂੰ ਅੱਜ ਕਿਉਂਕਿ ਕੱਲ੍ਹ ਐਤਵਾਰ ਸੀ। ਉਹਨਾਂ ਸਾਡੇ ਬੈਠੇ ਅਧਿਕਾਰੀ ਸਾਰੇ ਉਹ ਈਮੇਲ ਕਰਕੇ ਉਹਨਾਂ ਨੂੰ ਸਾਰੀ ਤਰ੍ਹਾਂ ਦੀ ਜਿਹੜੀ ਆ ਇਹ ਕੱਲ੍ਹ ਦੀ ਘਟਨਾ ਕਰਦੀ ਉਹਨਾਂ ਦੇ ਨਾਲ ਕੋਈ ਯਾਰ ਉਹ ਕੰਪਲੇਂਟ ਦੇ ਰੂਪ ਦੇ ਵਿੱਚ ਭੇਜੀ ਜਾਵੇ। ਇਹ ਰਹੇ ਜੀ ਸਾਡੇ ਇਹ ਰਹੀਆਂ ਦੁਕੀਆਂ ਚਲੋ ਉਹਦੇ ਦੇ ਅਸੀਂ ਦਾ ਜਤਨ ਸੁਣੋ ਅਸੀਂ ਤਾਂ ਜਤਨਸ਼ੀਲ ਹਾਂ ਦੇਖੋ ਅਸੀਂ ਤਾਂ ਜਤਨਸ਼ੀਲ ਹਾਂ ਸਾਰੇ ਪਰ ਮੈਨੂੰ ਇੱਕ ਨੇ ਲੱਗਦੀ ਪਈ ਸ਼ਾਇਦ ਸਿਸਟਮ ਹੀ ਸਾਰਾ ਫੇਲ ਹੋ ਗਿਆ ਕਿ ਰੋਜ਼ ਹੀ ਰੋਜ਼ ਈਮੇਲ ਆਈ ਜਾਂਦੀ ਆ ਪਰ ਸਰਕਾਰ ਪਤਾ ਨਹੀਂ ਕਿ ਕਿਹੜੇ ਪੱਖ ਤੋਂ ਬਈ ਉਹਦੇ ਬਾਰੇ ਪਤਾ ਹੀ ਕੁਝ ਨਹੀਂ ਲੱਗ ਰਿਹਾ ਕਿਉਂਕਿ ਇਹ ਤਾਂ ਸਰਕਾਰਾਂ ਦੇ ਵੱਡੇ ਬਤਰਾ ਦੇ ਕੰਮ ਆ ਉਹਨਾਂ ਨੇ ਖਾਣਾ ਖੋਦਿਆ ਪਾਣੀ ਮੇਲਾ ਹੋ ਰਿਹਾ ਵੀ ਮੇਲਾ ਆ ਗਿਆ ਨੇ ਕਿ ਬੰਦ ਹੋ ਗਿਆ ਮੇਲਾ ਆ ਗਿਆ ਕੱਪਤਾ ਸੀ ਅਜੇ ਵੀ ਮੇਲਾ ਨਹੀਂ ਹਾਲੇ ਵੀ ਵਿੱਚ ਵਿੱਚ ਆ ਰਹੀ ਹੈ ਹਾਂਜੀ ਕਿੰਨੀਆਂ ਮੇਲਾ ਆ ਗਈਆਂ ਹਾਂਜੀ ਪੰਜ ਗੱਸਤ ਨੂੰ ਜਾਸ ਹੋਏ ਹਾਂਜੀ ਹੋ ਗਿਆ ਹਾਂਜੀ ਤੇਜਾ ਸਿੰਘ ਸੁੰਦਰੀਆਂ ਦੀ ਮੰਗ ਕੀਤੀ ਗਈ ਹੈ ਕਰ ਕਰ ਕਰਾਂਗੇ ਕਰਾਂਗੇ ਜਲੇ ਆਉਗੇ ਹਰ ਮੁਕਤ ਆਏ ਹਾਂਜੀ ਹੁੰਦਾ ਕਿੰਨੀਆਂ ਮੇਲਾ ਆ ਗਈਆਂ ਜੀ